ਟਰੰਪ ਥਾਣੇਦਾਰ ਹੈ, ਉਹ ਰਾਸ਼ਟਰਪਤੀ ਨਹੀਂ ਹੈ। ਉੱਥੇ ਜਿਹੜਾ ਬੋਲਦਾ ਉਹਦਾ ਮੂੰਹ ਬੰਦ ਕਰਨ ਦੀ ਗੱਲ ਕੀਤੀ ਜਾਂਦੀ ਹੈ। ਇੱਕ ਮੇਅਰ ਦੀ ਚੋਣ ਪਿੱਛੇ ਟਰੰਪ ਨੂੰ ਬਿਆਨ ਦੇਣਾ ਪਿਆ ਕਿ ਮੈਂ ਡਿਟੇਨ ਕਰਾਂਗਾ, ਇਹ ਬੰਦਾ ਕਮਿਊਨਿਸਟ ਹੈ, ਕਮਿਊਨਿਸਟਾਂ ਦੀ ਇੱਥੇ ਥਾਂ ਨਹੀਂ ਹੈ, ਇਹ ਲੋਕਾਂ ਨੂੰ ਜਿਹੜਾ ਹੈਗਾ ਉਹ ਪ੍ਰਭਾਵਿਤ ਕਰ ਰਿਹਾ ਹੈ, ਤੂੰ ਲੋਕਾਂ ਨੂੰ ਚੇਤਨ ਕਰ ਰਿਹਾ ਹੈ, ਇਸ ਕਰਕੇ ਮੈਂ ਚੋਣ ਵੀ ਕਰਨ ਤੋਂ, ਲੜਨ ਤੋਂ ਰੋਕਾਂਗਾ। ਕਿ ਸਾਡੀ ਆਰਥਿਕਤਾ ਬਚੀ ਰਹੇਗੀ। ਕੋਈ ਇਹ ਕਵੇ ਕਿ ਅਸੀਂ ਬਚੇ ਰਹਾਂਗੇ, ਕੋਈ ਇਹ ਕਹੇ ਕਿ ਸਾਡੇ ਪੁੱਤ ਧੀ ਨੂੰ ਰੁਜ਼ਗਾਰ ਮਿਲ ਜਾਏਗਾ, ਇਹ ਭੁਲੇਖਾ ਹੈ। ਨੀਤੀਆਂ ਦੇਸ਼ ਦੀ ਪਾਰਲੀਮੈਂਟ ਵਿੱਚ ਬਣਦੀਆਂ ਨੇ, ਇਹ ਨੀਤੀਆਂ ਅਸੈਂਬਲੀ ਦੇ ਵਿੱਚ ਬਣਦੀਆਂ ਨੇ, ਇਹ ਨੀਤੀਆਂ ਐਮਐਲਏ ਨੇ ਬਣਾਉਣੀਆਂ ਨੇ, ਇਹ ਨੀਤੀਆਂ ਮੈਂਬਰ ਆਫ ਪਾਰਲੀਮੈਂਟ ਨੇ ਬਣਾਉਣੀਆਂ ਨੇ। ਇਕਤਾਲੀ ਕਰੋੜ ਬੇਰੁਜ਼ਗਾਰ ਮੁੰਡੇ ਕੁੜੀਆਂ ਨੇ। ਜਿਸ ਪੰਜਾਬ ਵਿੱਚ ਤੁਸੀਂ ਰਹਿੰਦੇ ਹੋ, ਇਸ ਪੰਜਾਬ ਵਿੱਚ ਤਿੰਨ ਪੁਆਇੰਟ ਸਤਾਰਾਂ ਕਰੋੜ ਦੀ ਆਬਾਦੀ ਹੈ। ਇੱਕ ਕਰੋੜ ਮੁੰਡਾ ਕੁੜੀ ਬੇਰੁਜ਼ਗਾਰ ਹੈ। ਜੇ ਨਰਿੰਦਰ ਮੋਦੀ ਰਿਪੀਟ ਹੋਇਆ ਹੈ, ਦੂਜੀ ਵਾਰੀ ਆਇਆ ਹੈ, ਤੀਜੀ ਵਾਰੀ ਆਇਆ ਹੈ, ਤਾਂ ਨੋਟ ਕਰਿਓ, ਇਹਨੂੰ ਕਾਰਪੋਰੇਟ ਸੈਕਟਰ ਨੇ ਬਣਾਇਆ ਹੈ, ਫਾਈਨਾਂਸ ਕੈਪੀਟਲ ਨੇ ਬਣਾਇਆ ਹੈ। ਹੁਣ ਤਾਂ ਇਹ ਸਮਾਂ ਆ ਗਿਆ ਹੈ ਏ ਆਈ, ਆਰਟੀਫਿਸ਼ੀਅਲ ਇੰਟੈਲੀਜੈਂਸੀ, ਬਣਾਉਟੀ ਦਿਮਾਗ ਦੇ ਬੰਦੇ ਰੋਬੋਟ ਤਿਆਰ ਹੋ ਗਏ ਨੇ, ਪੜ੍ਹਾਉਣ ਵਾਲੇ ਟੀਚਰ ਵੀ ਲੋੜ ਨਹੀਂ ਪੈਣੀ। ਦੇਸ਼ ਪੱਧਰੀ ਜਨਰਲ ਹੜਤਾਲ ਵਿੱਚ ਹਾਜ਼ਰ ਮੁਲਾਜ਼ਮ ਸਾਥੀ, ਰਿਟਾਇਰਡ ਮੁਲਾਜ਼ਮ ਸਾਥੀ, ਆਂਗਣਵਾੜੀ ਭੈਣਾਂ, ਨੌਜਵਾਨ ਵਿਦਿਆਰਥੀ, ਖੇਤ ਮਜ਼ਦੂਰ ਸਭਾ ਦੇ ਆਗੂ, ਕਿਸਾਨ ਆਗੂ, ਕਿਸਾਨ ਸਾਥੀਓ, ਇਹ ਜਿਹੜੀ ਹੜਤਾਲ ਹੈ ਦੇਸ਼ ਪੱਧਰੀ ਹੈ, ਦੇਸ਼ ਵਿਆਪੀ ਹੈ। ਇਹਦੇ ਕਾਫੀ ਵੱਡੇ ਮਹੱਤਵ ਨੇ। ਮੈਂ ਇਸ ਮੁੱਦੇ ਤੇ ਗੱਲ ਕਰਨਾ ਚਾਹਾਂਗਾ ਕਿ ਇਕੱਲੀ ਮੁਲਾਜ਼ਮਾਂ ਦੀ ਹੜਤਾਲ ਨਹੀਂ ਹੈ। ਇੱਕ ਗੱਲ ਇਹ ਕਲੀਅਰ ਹੋਣੀ ਚਾਹੀਦੀ ਹੈ, ਇਹ ਆਮ ਲੋਕਾਂ ਦੀ ਹੜਤਾਲ ਹੈ। ਸੰਕੇਤ ਇਹ ਹੈ ਇਸ ਹੜਤਾਲ ਰਾਹੀਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਇਹ ਕਵੇ ਕਿ ਸਾਡੀ ਆਰਥਿਕਤਾ ਬਚੀ ਰਹੇਗੀ, ਕੋਈ ਇਹ ਕਵੇ ਕਿ ਅਸੀਂ ਬਚੇ ਰਹਾਂਗੇ, ਕੋਈ ਇਹ ਕਹੇ ਕਿ ਸਾਡੇ ਪੁੱਤ ਧੀ ਨੂੰ ਰੁਜ਼ਗਾਰ ਮਿਲ ਜਾਏਗਾ, ਇਹ ਭੁਲੇਖਾ ਹੈ। ਜੇਕਰ ਇਸ ਭੁਲੇਖੇ ਨੂੰ ਦੂਰ ਨਾ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਮਝਦਾ ਹਾਂ ਕਿ ਸਾਡੇ ਲਈ ਚੱਲਣਾ, ਤੁਰਨਾ, ਫਿਰਨਾ, ਖਾਣਾ, ਬਹਿਣਾ, ਜਿਉਣਾ ਔਖਾ ਹੋ ਜਾਏਗਾ।
ਅੱਜ ਤੋਂ ਲਗਭਗ ਅਠਾਨਵੇਂ ਸਾਲ ਪਹਿਲਾਂ ਟ੍ਰੇਡ ਡਿਸਪਿਊਟ ਬਿੱਲ ਵੀ ਆਇਆ ਸੀ, ਜਿਨ੍ਹਾਂ ਦਾ ਵਿਰੋਧ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਕੀਤਾ ਸੀ, ਨੋਟ ਕਰਿਓ। ਪਬਲਿਕ ਸੇਫਟੀ ਬਿੱਲ ਵੀ ਆਇਆ ਸੀ, ਨੋਟ ਕਰਿਓ, ਉਹਨਾਂ ਦਾ ਵਿਰੋਧ ਵੀ ਸਾਡੇ ਦੇਸ਼ ਭਗਤਾਂ ਨੇ ਕੀਤਾ ਸੀ ਔਰ ਉਹਨਾਂ ਦਾ ਨਤੀਜਾ ਉਹਨਾਂ ਨੂੰ ਲਾਠੀਆਂ ਮਾਰ ਕੇ ਉਹਨਾਂ ਨੂੰ ਕਤਲ ਕਰਨ ਤੱਕ ਦਾ ਕੀਤਾ ਗਿਆ। ਇਹ ਬਿੱਲਾਂ ਦੇ ਰੂਪ ਵੱਖਰੇ ਵੱਖਰੇ ਨੇ। ਮੈਂ ਨਵਾਂ ਸ਼ਾਮਲ ਹੋਇਆ ਟ੍ਰੇਡ ਯੂਨੀਅਨ 'ਚ, ਮੈਂ ਵੀ ਕੋਸ਼ਿਸ਼ ਕਰਾਂਗਾ, ਪਰ ਮੈਂ ਤਵੱਕੋ ਤੁਹਾਡੇ ਪੁਰਾਣਿਆਂ ਤੋਂ ਵੱਧ ਕਰਦਾ ਹਾਂ ਕਿ ਜਿਹੜੇ ਕਿਰਤ ਕਾਨੂੰਨਾਂ ਸ਼ਬਦ ਕਿਰਤ ਪਾ ਲਿਆ, ਲੇਬਰ ਪਾ ਲਿਆ, ਉਹ ਅਸਲ ਵਿੱਚ ਚਾਹੇ ਕੋਈ ਕਲਾਸ ਵਨ ਅਫਸਰ ਹੈ, ਚਾਹੇ ਕੋਈ ਫੋਰ ਕਲਾਸ ਦਾ ਮੁਲਾਜ਼ਮ ਹੈ, ਉਹ ਕਾਨੂੰਨ ਸਾਰਿਆਂ ਤੇ ਇੰਪਲੀਮੈਂਟ ਹੋਣੇ ਜੇ, ਮਤ ਭੁਲੇਖੇ ਚ ਰਹੋ। ਰਿਟਾਇਰੀ ਸਾਥੀ ਸਾਡੇ ਉਹ ਰਿਟਾਇਰ ਹੋ ਚੁੱਕੇ ਨੇ, ਪਰ ਦੁੱਖ ਦੀ ਗੱਲ ਇਹ ਹੈ ਕਿ ਜਿਹੜੀ ਉਹਨਾਂ ਦੀ ਜਨਰੇਸ਼ਨ ਹੈ, ਪੁੱਤ ਪੋਤਰੇ, ਉਹਨਾਂ ਨੂੰ ਸ਼ਾਇਦ ਹੀ ਰੁਜ਼ਗਾਰ ਮਿਲੇਗਾ। ਇਹ ਨੀਤੀਆਂ ਕਿਵੇਂ ਆ ਰਹੀਆਂ ਨੇ, ਇਹਦੇ ਤੇ ਮੈਂ ਜ਼ਰੂਰ ਗੱਲ ਕਰਾਂਗਾ। ਨੀਤੀਆਂ ਦੇਸ਼ ਦੀ ਪਾਰਲੀਮੈਂਟ ਵਿੱਚ ਬਣਦੀਆਂ ਨੇ, ਇਹ ਨੀਤੀਆਂ ਅਸੈਂਬਲੀ ਦੇ ਵਿੱਚ ਬਣਦੀਆਂ ਨੇ, ਇਹ ਨੀਤੀਆਂ ਐਮਐਲਏ ਨੇ ਬਣਾਉਣੀਆਂ ਨੇ, ਇਹ ਨੀਤੀਆਂ ਮੈਂਬਰ ਆਫ ਪਾਰਲੀਮੈਂਟ ਨੇ ਬਣਾਉਣੀਆਂ ਨੇ, ਮੈਂਬਰ ਆਫ ਰਾਜ ਸਭਾ ਨੇ ਬਣਾਉਣੀਆਂ ਨੇ, ਔਰ ਉਹਨਾਂ ਦੀ ਨਿਯੁਕਤੀ, ਉਹਨਾਂ ਦੀ ਚੋਣ ਉਹ ਅਸਾਂ ਨੇ ਦੇਸ਼ ਵਾਸੀਆਂ ਨੇ ਕਰਨੀ ਹੈ। ਦੇਸ਼ ਦੀ ਇੱਕ ਸੌ ਬਿਆਲੀ ਕਰੋੜ ਦੀ ਆਬਾਦੀ ਹੈ, ਕਿੰਨੀ ਗਿਣਤੀ ਘਟ ਕੇ ਰਹਿ ਗਈ ਮੁਲਾਜ਼ਮਾਂ ਦੀ, ਨੋਟ ਕਰਿਓ। ਇਕਤਾਲੀ ਕਰੋੜ ਬੇਰੁਜ਼ਗਾਰ ਮੁੰਡੇ ਕੁੜੀਆਂ ਨੇ। ਜਿਸ ਪੰਜਾਬ ਵਿੱਚ ਤੁਸੀਂ ਰਹਿੰਦੇ ਹੋ, ਇਸ ਪੰਜਾਬ ਵਿੱਚ ਤਿੰਨ ਪੁਆਇੰਟ ਸਤਾਰਾਂ ਕਰੋੜ ਦੀ ਆਬਾਦੀ ਹੈ। ਇੱਕ ਕਰੋੜ ਮੁੰਡਾ ਕੁੜੀ ਬੇਰੁਜ਼ਗਾਰ ਹੈ। ਇੱਕ ਕਰੋੜ ਮੰਨ ਲਓ ਬੱਚੇ ਨੇ, ਇੱਕ ਕਰੋੜ ਤੁਹਾਨੂੰ ਅਠਵੰਜਾ ਸਾਲ ਤੋਂ ਬਾਅਦ ਉਹਦੇ ਵਿੱਚ ਤੁਸੀਂ ਬਜ਼ੁਰਗ ਹੋ ਸਕਦੇ ਹੋ, ਸੀਨੀਅਰ ਸਿਟੀਜ਼ਨ ਹੋ ਸਕਦੇ ਹੋ, ਔਰ ਇੰਨੀ ਵੱਡੀ ਗਿਣਤੀ ਬੇਰੁਜ਼ਗਾਰਾਂ ਦੀ ਹੈ। ਤੁਹਾਡੇ ਪੁੱਤ ਧੀਆਂ ਨੇ ਨਸ਼ਿਆਂ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ, ਜਵਾਨੀ ਨੂੰ ਗੈਂਗਸਟਰ ਦਾ ਨਾਂ ਦਿੱਤਾ ਜਾ ਰਿਹਾ ਹੈ, ਜਵਾਨੀ ਨੂੰ ਨਸ਼ੇੜੀ ਦਾ ਨਾਂ ਦਿੱਤਾ ਜਾ ਰਿਹਾ ਹੈ, ਜਵਾਨੀ ਨੂੰ ਲੁਟੇਰਿਆਂ ਦਾ ਨਾਂ ਦਿੱਤਾ ਜਾ ਰਿਹਾ ਹੈ, ਮੁੰਡੀਰ ਕਿਹਾ ਜਾ ਰਿਹਾ ਹੈ। ਅਸੀਂ ਕਾਰਨਾਂ ਤੇ ਕਿਉਂ ਨਾ ਗੱਲ ਕਰੀਏ? ਕਿਉਂ ਨਹੀਂ ਸਾਨੂੰ ਬੋਲਣਾ ਚਾਹੀਦਾ? ਚਾਹੇ ਕੋਈ ਸਾਡਾ ਰਿਸ਼ਤੇਦਾਰ ਹੋਵੇ, ਐਮਐਲਏ, ਐਮਪੀ ਰਿਸ਼ਤੇਦਾਰ ਹੋਵੇ, ਉਹਨਾਂ ਦੀ ਨੀਤੀਆਂ ਦੀ ਆਲੋਚਨਾ ਕਰਨ ਤੋਂ ਜੇਕਰ ਝਿਜਕਦੇ ਰਹੇ, ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਮਾਫ ਨਹੀਂ ਕਰਨਗੀਆਂ, ਉਹ ਸਾਨੂੰ ਉਲਾਂਭੇ ਦੇਣਗੀਆਂ। ਇਹ ਜਿਹੜੇ ਬਿੱਲ ਆ ਰਹੇ ਨੇ, ਇਹ ਇਕੱਲਾ ਬਿੱਲਾਂ ਦਾ ਵਿਰੋਧ ਨਹੀਂ ਹੈ, ਇਹ ਵਿਰੋਧ ਹੈ ਇਹਨਾਂ ਨੀਤੀਆਂ ਦਾ। ਜੇ ਨਰਿੰਦਰ ਮੋਦੀ ਰਿਪੀਟ ਹੋਇਆ ਹੈ, ਦੂਜੀ ਵਾਰੀ ਆਇਆ ਹੈ, ਤੀਜੀ ਵਾਰੀ ਆਇਆ ਹੈ, ਤਾਂ ਨੋਟ ਕਰਿਓ, ਇਹਨੂੰ ਕਾਰਪੋਰੇਟ ਸੈਕਟਰ ਨੇ ਬਣਾਇਆ ਹੈ, ਫਾਈਨਾਂਸ ਕੈਪੀਟਲ ਨੇ ਬਣਾਇਆ ਹੈ। ਜੇ ਟਰੰਪ ਲੈ ਕੇ ਆਏ ਨੇ, ਟਰੰਪ ਨੂੰ ਐਲਨ ਮਸਕ ਦਾ ਨਾਮ ਆ ਰਿਹਾ ਨਾ, ਉਹ ਵਰਲਡ ਦਾ ਅਮੀਰ ਬੰਦਾ ਹੈ। ਵੋਟਾਂ ਅਸੀਂ ਪਾਉਂਦੇ ਐ, ਚੋਣ ਉਹ ਕਰਦੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਮਤ ਭੁਲੇਖੇ ਚ ਰਹੋ ਵੀ ਰਾਹੁਲ ਗਾਂਧੀ ਹੈ, ਪਤਾ ਨਹੀਂ ਉਹ ਵੀ ਬੜਾ ਇਨਕਲਾਬ ਕਰ ਦੇਗਾ।
ਉਹਦੀ ਸਰਕਾਰ ਦੀਆਂ, ਉਹਦੀ ਪਾਰਟੀ ਦੀਆਂ ਸਰਕਾਰਾਂ ਨਹੀਂ ਰਹੀਆਂ ਤੁਹਾਡੇ ਪੰਜਾਬ ਵਿੱਚ ਵੀ। ਔਰ ਇਹ ਆਮ ਆਦਮੀ ਪਾਰਟੀ ਦੀ, ਜਿਹਦੇ ਬਾਰੇ ਸਾਨੂੰ ਜ਼ਿਆਦਾ ਨਹੀਂ ਕਹਿਣ ਦੀ ਲੋੜ, ਜਿਹੜੇ ਭੁਲੇਖੇ ਵਿੱਚ ਹੈਗੇ ਸੀ ਭੁਲੇਖੇ ਨਿਕਲ ਗਏ ਨੇ। ਉਹਨਾਂ ਨੇ ਨਾਅਰੇ ਭਗਤ ਸਿੰਘ ਦੇ ਉਹਨਾਂ ਦੇ ਸਾਥੀਆਂ ਨੂੰ ਵਿਗਾੜ ਕੇ ਪੇਸ਼ ਕੀਤਾ, ਕੱਲਾ ਇਨਕਲਾਬ ਜਿੰਦਾਬਾਦ। ਉਹਨਾਂ ਨੇ ਕਿਹਾ ਸੀ ਸਾਮਰਾਜਵਾਦ ਮੁਰਦਾਬਾਦ, ਇਨਕਲਾਬ ਜਿੰਦਾਬਾਦ, ਇਹ ਨਾਅਰਾ ਉਹਨਾਂ ਨੇ ਦਿੱਤਾ ਸੀ। ਅੱਜ ਫਿਰ ਉਸ ਨਾਅਰੇ ਦੀ ਲੋੜ ਹੈ। ਮੈਂ ਜ਼ਰੂਰ ਬੇਨਤੀ ਕਰਾਂਗਾ ਕਿ ਮੇਰੇ ਮਾਪਿਆਂ ਸਮਾਨ ਹੋ, ਵੱਡੇ ਭਾਈ ਸਾਹਿਬ ਹੋ, ਮੈਂ ਨੋਟ ਕਰ ਰਿਹਾ ਜਿਹੜੇ ਰਿਟਾਇਰੀ ਮੁਲਾਜ਼ਮ ਨੇ, ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਥਾਪੜਾ ਦੇਣ ਵਾਸਤੇ ਸਰਦਾਰ ਨਿਰਮਲ ਸਿੰਘ ਬਰਾੜ ਵਰਗੇ ਸਾਡੇ ਧਰਨਿਆਂ ਵਿੱਚ ਪਹੁੰਚ ਜਾਂਦੇ ਨੇ। ਸਾਡੇ ਉਹ ਆਗੂ, ਉਹ ਬਜ਼ੁਰਗ ਜਿਹੜੇ ਕਹਿੰਦੇ ਨੇ ਤੁਸੀਂ ਸਹੀ ਕੰਮ ਲੱਗੇ ਹੋਏ ਹੋ, ਸਾਡਾ ਵੀ ਸੀਨਾ ਚੌੜਾ ਹੁੰਦਾ ਕਿ ਸਾਨੂੰ ਇਸ ਗੱਲ ਲਈ ਜਿਹੜਾ ਸਟੇਟ ਸੈਕਟਰੀ ਮੈਨੂੰ ਬੜਾ ਇਹ ਕਹਿ ਸਕਦੇ ਰਿਗਾਰਡ ਦੇ ਰਹੇ ਸੀ ਕਿ ਤੁਸੀਂ ਗਾਗਰ ਵਿੱਚ ਸਾਗਰ ਭਰਿਓ, ਕਿ ਤੁਸ ਉਹ ਉਮੀਦ ਰੱਖਦੇ ਨੇ। ਇਹ ਮੈਂ ਇਸ ਕਰਕੇ ਉਮੀਦ ਰੱਖਦੇ ਨੇ ਕਿਉਂਕਿ ਸਾਨੂੰ ਤੁਸੀਂ ਸਪੋਰਟ ਕਰਦੇ ਹੋ। ਮੈਂ ਅਪੀਲ ਕਰਨੀ ਹੈ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੀ, ਜੇ ਗੁੱਸਾ ਨਾ ਕਰਿਓ, ਜਿਹੜੇ ਬਜ਼ੁਰਗ ਨੇ ਨਾ ਉਹ ਸਾਡੇ ਰਾਹ ਦਸੇਰਾ ਨੇ। ਰਿਟਾਇਰੀ ਮੁਲਾਜ਼ਮ ਮੈਂ ਵੇਖੇ ਨੇ, ਉਹਨਾਂ ਸੱਥਾਂ ਤੇ ਜਿਹੜੇ ਤਾਸ਼ ਖਿਡੀਂਦੀ ਉੱਥੇ ਬੈਠੇ ਹੁੰਦੇ ਨੇ, ਮੈਂ ਰੋਜ਼ ਵੇਖਦਾ, ਮੈਂ ਅਗਰਵਾਲ ਕਲੋਨੀ ਰਹਿੰਦਾ ਆ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਹੱਥ 'ਚ ਕਿਤਾਬਾਂ ਚੱਕਿਓ, ਹੱਥ 'ਚ ਭਗਤ ਸਿੰਘ ਨੂੰ ਚੱਕਿਓ, ਬਾਬੇ ਨਾਨਕ ਨੂੰ ਚੱਕਿਓ, ਗੁਰੂ ਗੋਬਿੰਦ ਸਿੰਘ ਨੂੰ ਚੱਕਿਓ। ਤੱਤੀ ਤਵੀ ਤੇ ਬਿਠਾਤਾ ਸਾਡੇ ਸ੍ਰੀ ਗੁਰੂ ਅਰਜਨ ਦੇਵ ਨੂੰ ਕਿਉਂ ਸਜ਼ਾ ਦਿੱਤੀ? ਗੁਰੂ ਗ੍ਰੰਥ ਸਾਹਿਬ ਇੱਕ ਉਹ ਵੱਡਾ ਗ੍ਰੰਥ ਹੈ ਦੁਨੀਆ ਭਰ ਦੇ ਵਿੱਚ ਜਿਹੜੇ ਹਰ ਸਮੱਸਿਆ ਦਾ ਹੱਲ ਹਰ ਜਿਹੜਾ ਵਿਗਿਆਨਕ ਢੰਗ ਦੇ ਨਾਲ ਪੇਸ਼ ਕਰਦਾ ਹੈ ਕਿ ਮਨੁੱਖ ਤੋਂ ਮਨੁੱਖ ਦੀ ਲੁੱਟ ਕਿਵੇਂ ਖਤਮ ਕੀਤੀ ਜਾ ਸਕਦੀ ਹੈ। ਸਾਨੂੰ ਪੜ੍ਹਨਾ ਚਾਹੀਦਾ ਹੈ ਤੇ ਤੁਸੀਂ ਪੜ੍ਹੋਗੇ ਤਾਂ ਸਾਨੂੰ ਸਿੱਖਿਆ ਦਿਓਗੇ, ਸਾਨੂੰ ਪੜ੍ਹਾਓਗੇ। ਅਸੀਂ ਚੱਲੇ ਹੋਏ ਹਾਂ ਸਾਥੀ, ਅਸੀਂ ਲੜ ਰਹੇ ਹਾਂ, ਪਰ ਤੁਹਾਡੇ ਆਸ਼ੀਰਵਾਦ ਤੋਂ ਬਿਨਾਂ, ਤੁਹਾਡੀ ਮਦਦ ਤੋਂ ਬਿਨਾਂ ਅਸੀਂ ਚੱਲ ਨਹੀਂ ਸਕਦੇ। ਮੈਂ ਅੱਜ ਦੇ ਹੜਤਾਲ ਤੇ ਕਹਿਣਾ ਚਾਹਾਂਗਾ ਕਿ ਲੜਾਈ ਹੁਣ ਤਿਰਛੀ ਨਾ ਹੋ ਜਾਵੇ, ਹੁਣ ਦੋ ਦਿਸ਼ਾਵੀ ਰਹੇ। ਇੱਕ ਲੜਾਈ ਜਿਹੜੀ ਹੈਗੀ ਹੈ ਉਹ ਲੁੱਟਣ ਵਾਲਿਆਂ ਦੀ ਹੈ, ਇੱਕ ਲੁੱਟੇ ਜਾਣ ਵਾਲਿਆਂ ਦੀ ਹੈ। ਇੱਕ ਲੜਾਈ ਦਾ ਜਿਹੜਾ ਜ਼ਿਕਰ ਕਾਮਰੇਡ ਨੱਥਾ ਸਿੰਘ ਨੇ ਕੀਤਾ ਕਿ ਪੰਜਾਬ ਸਰਕਾਰ ਨੇ ਜਿਹੜਾ ਆਰਡੀਨੈਂਸ ਪਾਸ ਕੀਤਾ ਹੈ ਕਿ ਕੰਮ ਦੇ ਘੰਟੇ ਕਿੰਨੇ? ਬਾਰਾਂ ਘੰਟੇ, ਅੱਠ ਘੰਟੇ ਦੀ ਲੜਾਈ ਉੱਨੀ ਸੌ ਸੌਰੀ ਅਠਾਰਾਂ ਸੌ ਅੜਤਾਲੀ ਤੋਂ ਸ਼ੁਰੂ ਹੋਈ। ਅਠਾਰਾਂ ਸੌ ਛਿਆਸੀ ਦੇ ਵਿੱਚ ਕਾਰਲ ਮਾਰਕਸ ਦਾ ਜਿਹੜਾ ਸਿਧਾਂਤ ਸੀ ਉਹ ਲਾਗੂ ਕੀਤਾ ਗਿਆ। ਵੇਖਿਓ ਕਿੰਨੇ ਸਾਲ ਨੇ, ਡੇਢ ਸੌ ਸਾਲ ਤੋਂ ਵੱਧ ਸਮਾਂ ਹੋ ਜਾਵੇ, ਸਾਡੀ ਟ੍ਰੇਡ ਯੂਨੀਅਨ ਇਹਦੇ ਲਈ ਗੱਲ ਨਾ ਕਰੇ ਕਿ ਵਰਕਿੰਗ ਆਵਰ ਘੱਟ ਹੋਣੇ ਚਾਹੀਦੇ ਨੇ, ਛੇ ਘੰਟੇ ਕਿਉਂ ਨਾ ਹੋਣ, ਚਾਰ ਘੰਟੇ ਕਿਉਂ ਨਾ ਹੋਣ। ਹੁਣ ਤਾਂ ਇਹ ਸਮਾਂ ਆ ਗਿਆ ਹੈ, ਇਹ ਆਈ, ਆਰਟੀਫੀਸ਼ੀਅਲ ਇੰਟੈਲੀਜੈਂਸੀ, ਬਣਾਉਟੀ ਦਿਮਾਗ ਦੇ ਬੰਦੇ ਰੋਬੋਟ ਤਿਆਰ ਹੋ ਗਏ ਨੇ। ਪੜ੍ਹਾਉਣ ਵਾਲੇ ਟੀਚਰ ਵੀ ਲੋੜ ਨਹੀਂ ਪੈਣੀ, ਉਹ ਵੀ ਜਿਹੜਾ ਰਬੜ ਦੇ ਬੰਦੇ ਕੰਮ ਕਰਨਗੇ, ਪਲਾਸਟਿਕ ਦੇ ਬੰਦੇ ਕੰਮ ਕਰਨਗੇ। ਮਤ ਭੁਲੇਖੇ ਚ ਰਹੋ ਕਿ ਡਰਾਈਵਰ ਚਾਹੀਦਾ ਕਾਰ ਚਲਾਉਣ ਵਾਸਤੇ, ਉਹ ਵੀ ਜਿਹੜੇ ਨੇ ਉਹ ਚਾਈਨਾ ਵਾਲਿਆਂ ਨੇ ਜਿਹੜੀ ਪੇਸ਼ ਕੀਤੀ ਹੈ ਕਾਰ, ਡਰਾਈਵਰ ਦੀ ਵੀ ਲੋੜ ਨਹੀਂ ਪੈਣੀ। ਕੀ ਮਨੁੱਖਾਂ ਨੂੰ ਵਾਰ ਦੇਣਾ ਚਾਹੀਦਾ ਮਸ਼ੀਨਾਂ ਤੋਂ? ਨਹੀਂ। ਜਿਹੜਾ ਰਾਜਾ ਹੈ, ਜਿਹੜਾ ਸਿਸਟਮ ਹੈ, ਉਹਦੀ ਡਿਊਟੀ ਹੈ ਕਿ ਜਿਹੜਾ ਮਨੁੱਖ ਜੰਮਿਆ ਉਹਦਾ ਪਾਲਣ ਪੋਸ਼ਣ ਕਰਨਾ, ਉਹਨੂੰ ਰੁਜ਼ਗਾਰ ਦੇਣਾ, ਉਹਦੇ ਲਈ ਸਿਹਤ ਦਾ ਪ੍ਰਬੰਧ ਕਰਨਾ, ਇਲਾਜ ਦਾ ਪ੍ਰਬੰਧ ਕਰਨਾ, ਐਜੂਕੇਸ਼ਨ ਦਾ ਪ੍ਰਬੰਧ ਕਰਨਾ। ਉਹਦੇ ਵਾਸਤੇ ਕੀ ਲੋੜ ਹੈ ਕਿ ਜੇ ਏ ਆਈ ਤੁਹਾਡੇ ਹੱਥ ਚੋਂ ਨਿਕਲ ਗਈ, ਤੁਸੀਂ ਉਹਦੇ ਲਈ ਗੱਲ ਨਾ ਕੀਤੀ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੰਨਾ ਕੁਝ ਖਤਰਨਾਕ ਵਾਪਰੇਗਾ ਕਿ ਰੁਜ਼ਗਾਰ ਤਾਂ ਦੂਰ ਦੀ ਗੱਲ ਹੈ, ਬਹੁਤ ਕੁਝ ਮਾੜਾ ਵਾਪਰ ਜਾਏਗਾ। ਔਰ ਇਹਦੇ ਲਈ ਸਾਨੂੰ ਬੋਲਣਾ ਪੈਣਾ, ਸਾਨੂੰ ਉੱਠਣਾ ਪੈਣਾ ਹੈ, ਸਾਨੂੰ ਕੰਮ ਸਮੇਂ ਦੀ ਆਵਾਜ਼ ਲਈ ਬੋਲਣਾ ਪੈਣਾ ਹੈ। ਜਿਹੜੇ ਮੁਲਾਜ਼ਮ ਲੱਗੇ ਹੋਏ ਨੇ ਉਹਨਾਂ ਨੂੰ ਨਪੀੜਿਆ ਜਾ ਰਿਹਾ ਹੈ, ਉਹਨਾਂ ਤੋਂ ਇੰਨਾ ਕੰਮ ਲਿਆ ਜਾ ਰਿਹਾ ਹੈ। ਜੇਕਰ ਤੁਸੀਂ ਕੰਮ ਸਮਾਂ ਘੱਟ ਕਰਨ ਦੀ ਗੱਲ ਨਾ ਕਰੋਗੇ ਤਾਂ ਭਾਈ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਕੁਝ ਖਤਰਨਾਕ ਵਾਪਰੇਗਾ। ਮੈਂ ਇੱਕ ਅੰਕੜਾ ਪੇਸ਼ ਕਰਕੇ ਆਪਣੀ ਗੱਲ ਸਮਾਪਤ ਕਰਾਂਗਾ। ਇੱਕ ਸਿਧਾਂਤ ਹੈ ਵਰਕਿੰਗ ਆਵਰ ਦਾ। ਜੇਕਰ ਦਸ ਪਰਸੈਂਟ ਕੰਮ ਦੇ ਘੰਟੇ ਕੰਮ ਸਮਾਂ, ਜੇਕਰ ਟੋਟਲ ਅੱਠ ਘੰਟੇ ਹੈ, ਜੇਕਰ ਦਸ ਪਰਸੈਂਟ ਕੰਮ ਸਮਾਂ ਘੱਟ ਕਰਦੇ ਹੈ ਤਾਂ ਗਿਆਰਾਂ ਪਰਸੈਂਟ ਨਵੇਂ ਨੂੰ ਕੰਮ ਮਿਲਦਾ ਹੈ। ਜੇਕਰ ਅਸੀਂ ਵੀਹ ਪਰਸੈਂਟ ਕੰਮ ਸਮਾਂ ਘੱਟ ਕਰਦੇ ਹਾਂ, ਕੰਮ 'ਚ ਕਟੌਤੀ ਕਰਦੇ ਹਾਂ, ਪੱਚੀ ਪਰਸੈਂਟ ਹੋਰ ਕਾਮਿਆਂ ਨੂੰ ਕੰਮ ਮਿਲਦਾ ਹੈ। ਜੇਕਰ ਅਸੀਂ ਤੀਹ ਪਰਸੈਂਟ ਕੰਮ ਸਮਾਂ ਘੱਟ ਕਰਦੇ ਹਾਂ ਤੇ ਬਿਆਲੀ ਪਰਸੈਂਟ ਹੋਰ ਨਵੇਂ ਕਾਮਿਆਂ ਨੂੰ ਕੰਮ ਮਿਲਦਾ ਹੈ। ਜੇਕਰ ਚਾਲੀ ਪਰਸੈਂਟ ਕੰਮ ਦਿਹਾੜੀ ਦਾ ਸਮਾਂ ਘੱਟ ਕਰ ਦਿੱਤਾ ਜਾਵੇ, ਉਹਦੇ ਲਈ ਛਿਆਹਠ ਪਰਸੈਂਟ ਨਵਾਂ ਕੰਮ ਪੈਦਾ ਹੁੰਦਾ ਹੈ। ਜੇਕਰ ਪੰਜਾਹ ਪਰਸੈਂਟ ਕੰਮ ਸਮਾਂ ਘੱਟ ਕਰ ਦਿੱਤਾ ਜਾਵੇ ਬਰਾੜ ਸਾਹਿਬ, ਜੇਕਰ ਅੱਠ ਤੋਂ ਛੇ ਚਾਰ ਘੰਟੇ ਕਰ ਦਿਓ ਕੰਮ ਸਮਾਂ, ਸਟੇਟ ਸੈਕਟਰੀ ਸਾਹਿਬ, ਸਾਰਿਆਂ ਨੂੰ ਕੰਮ ਮਿਲ ਜਾਏਗਾ, ਸੌ ਪਰਸੈਂਟ ਲੋਕਾਂ ਨੂੰ ਕੰਮ ਮਿਲ ਜਾਏਗਾ, ਕੋਈ ਬੰਦਾ ਭੁੱਖਾ ਨਹੀਂ ਮਰੇਗਾ। ਡਾਕਟਰ ਮਨਮੋਹਨ ਸਿੰਘ ਸਾਡੇ ਦੇਸ਼ ਦਾ ਅਰਥ ਸ਼ਾਸਤਰੀ ਪ੍ਰਧਾਨ ਮੰਤਰੀ ਰਿਹਾ। ਇਕਨੋਮਿਕਸ ਦਾ ਇੱਕ ਸਿਧਾਂਤ ਹੈ, ਪ੍ਰਿੰਸੀਪਲ ਹੈ, ਜੇਕਰ ਦੇਸ਼ ਦੇ ਲੋਕਾਂ ਨੂੰ ਤੁਸੀਂ ਰੁਜ਼ਗਾਰ ਦੇ ਦਿਓਗੇ, ਕੰਮ ਦੇ ਦਿਓਗੇ, ਦੇਸ਼ ਦੀ ਕੌਮੀ ਆਮਦਨ ਦੇ ਵਿੱਚ ਵਾਧਾ ਹੋਏਗਾ, ਲੋਕ ਖੁਸ਼ੀਆਂ ਤੇ ਖੇੜਿਆਂ ਨਾਲ ਜੀਣਗੇ, ਰੀਝ ਰੀਝ ਕੇ ਨਹੀਂ ਜੀਣਗੇ। ਇਸ ਲਈ ਕਿ ਅੱਜ ਲੋੜ ਹੈ ਸਭ ਲਈ ਰੁਜ਼ਗਾਰ ਦੀ ਗੱਲ ਕਰਨ ਦੀ। ਰਿਟਾਇਰੀ ਮੁਲਾਜ਼ਮਾਂ ਨੂੰ ਮੈਂ ਕਹਿਣਾ ਚਾਹਣਾ ਆ ਕਿ ਆਪਣੇ ਪੁੱਤ ਧੀਆਂ ਨੂੰ ਤੁਸੀਂ ਆਓ, ਜਿਹੜੀਆਂ ਲੜ ਰਹੀਆਂ ਨੇ ਧਿਰਾਂ, ਮੈਨੂੰ ਖੁਸ਼ੀ ਹੁੰਦੀ ਹੈ ਕਾਮਰੇਡ ਖੁੰਗਰ ਜੀ ਫਾਜ਼ਿਲਕਾ 'ਚ ਕੰਮ ਕਰ ਰਹੇ ਨੇ, ਉਹਨਾਂ ਨੇ ਇੱਕ ਜ਼ਿਕਰ ਕੀਤਾ, ਮੈਨੂੰ ਕਹਿੰਦੇ ਤੁਹਾਡੀ ਪਾਰਟੀ ਸੀਪੀਆਈ ਹੈ, ਕਮਿਊਨਿਸਟ ਪਾਰਟੀ ਆਫ ਇੰਡੀਆ, ਸਾਡੀ ਪਾਰਟੀ ਸੀਪੀਐਮ ਹੈ, ਪਰ ਜਿੱਥੇ ਤੁਸੀਂ ਕੰਮ ਕਰ ਰਹੇ ਹੋ ਸਾਡੇ ਮੁੰਡੇ ਲੈ ਕੇ ਚੱਲੋ, ਇਨਕਲਾਬੀ ਪੈਦਾ ਕਰੋ। ਰਲ ਕੇ ਲੜਨਾ ਪਏਗਾ, ਨਹੀਂ ਤਾਂ ਜਿੱਤ ਪ੍ਰਾਪਤ ਨਹੀਂ ਹੋਏਗੀ। ਮੈਂ ਇਹ ਨਾ ਕਹਾਂ ਕਿ ਮੇਰੇ ਸੀਪੀਐਮ ਵਾਲੇ ਇੱਥੇ ਪੈਦਾ ਹੋਣ, ਕਹਿੰਦਾ ਇੱਥੇ ਹੈ ਹੀ ਨਹੀਂ, ਤਾਂ ਫਿਰ ਅਸੀਂ ਤੁਸੀਂ ਉਹਨਾਂ ਨੂੰ ਤੋਰਨ ਦੀ ਕੰਮ ਕਰੋ। ਇਸ ਲਈ ਮੈਂ ਇਹ ਨਹੀਂ ਕਹਿੰਦਾ ਕਿ ਇਕੱਲੇ ਤੁਸੀਂ ਕਾਮਰੇਡਾਂ ਵਾਲੇ ਭੇਜੋ। ਜੇ ਤੁਹਾਨੂੰ ਲੱਗਦਾ ਹੈ ਕਿ ਹੋਰ ਕੋਈ ਇਨਕਲਾਬੀ ਜਥੇਬੰਦੀਆਂ ਉਹ ਚੰਗਾ ਕਰ ਰਹੀਆਂ ਨੇ, ਉਧਰ ਤੋਰਨ ਦਾ ਕੰਮ ਕਰੋ। ਪਰ ਸਾਨੂੰ ਇਹ ਸਾਰਾ ਕੁਝ ਡਿਸਕ੍ਰਿਮੀਨੇਸ਼ਨ, ਪੱਖਪਾਤ ਛੱਡ ਕੇ ਸਾਨੂੰ ਇਹਦੇ ਲਈ ਅੱਗੇ ਆਉਣਾ ਪਏਗਾ। ਅੱਜ ਦੀ ਹੜਤਾਲ ਇਹ ਤੈਅ ਜ਼ਰੂਰ ਕਰਕੇ ਜਾਈਏ। ਇਹ ਰਜਿਸਟਰ ਤੇ ਅਸੀਂ ਨੋਟ ਕੀਤਾ ਹੈ, ਇਹਦੇ ਲਈ ਮੈਂ ਕੋਸ਼ਿਸ਼ ਕਰਾਂਗਾ ਮੈਨੂੰ ਸ਼ਾਮਲ ਕਰਿਓ। ਆਪਾਂ ਇੱਕ ਗਰੁੱਪ ਬਣਾਈਏ, ਹਰ ਹਫਤੇ ਬਾਅਦ ਇੱਕ ਮੈਸੇਜ, ਇੱਕ ਵਧੀਆ ਗੱਲ, ਇੱਕ ਵਧੀਆ ਵਿਚਾਰ ਅਸੀਂ ਪੇਸ਼ ਕਰਨ ਦੀ ਇੱਕ ਮੀਟਿੰਗ ਸੱਦੀਏ। ਦੇਸਰਾਜ ਗਾਂਧੀ ਜੀ ਨੇ, ਬਜ਼ੁਰਗ ਨੇ ਸਾਡੇ, ਅਸੀਂ ਇਹਨਾਂ ਨੂੰ ਸੁਣਦੇ ਰਹਿੰਦੇ ਹਾਂ, ਇਹ ਸਾਡੇ ਰਾਹ ਦਸੇਰਾ ਨੇ। ਇਹ ਆਪਣੇ ਕੁਲੀਗਸ ਨੂੰ ਬੁਲਾ ਕੇ ਸਾਨੂੰ ਨਵਿਆਂ ਨੂੰ ਥਾਪੜਾ ਦੇਣ ਵਾਸਤੇ ਜ਼ਰੂਰ ਸੱਦਿਓ। ਅਸੀਂ ਤੁਹਾਡਾ ਆਸ਼ੀਰਵਾਦ ਲੈਣ ਵਾਸਤੇ ਆਵਾਂਗੇ। ਕੱਲਾ ਬਾਬਾ ਨਿਰਮਲ ਸਿੰਘ ਬਰਾੜ ਹੀ ਕਿਉਂ ਦੇਵੇ, ਤੁਸੀਂ ਕਿਉਂ ਨਾ ਦਿਓ ਆਸ਼ੀਰਵਾਦ? ਅਸੀਂ ਇਹ ਕਹਿੰਦੇ ਆ ਕਿ ਅਸੀਂ ਲਗਾਤਾਰ, ਮੈਂ ਪੇਸ਼ੇ ਵਜੋਂ ਵਕੀਲ ਹਾਂ, ਮਾਫ ਕਰਿਓ, ਮੈਂ ਮਹੀਨੇ ਵਿੱਚ ਇੱਕ ਹਫ਼ਤਾ ਵਕਾਲਤ ਕਰਦਾ ਹਾਂ, ਬਾਕੀ ਦੇ ਸਾਰੇ ਦਿਨ ਮੈਂ ਜਥੇਬੰਦੀ ਲਈ ਲਾਉਣਾ ਆ, ਸਮਾਜ ਲਈ ਲਾ ਰਿਹਾ, ਤੁਹਾਡੇ ਸਹਿਯੋਗ ਨਾਲ ਲਾ ਰਿਹਾ। ਇਸ ਲੜਾਈ ਨੂੰ ਅਸੀਂ ਜਿੱਤਾਂਗੇ, ਹਾਰ ਨਹੀਂ ਸਕਦੀ। ਆਖਰੀ ਇੱਕ ਉਦਾਹਰਨ ਦੇ ਕੇ, ਉਹ ਕੀ ਉਦਾਹਰਨ ਹੈ? ਕੌਮਾਂਤਰੀ ਪੱਧਰ ਦੀ ਹੈ। ਟਰੰਪ ਥਾਣੇਦਾਰ ਹੈ, ਉਹ ਰਾਸ਼ਟਰਪਤੀ ਨਹੀਂ ਹੈ। ਉੱਥੇ ਜਿਹੜਾ ਬੋਲਦਾ ਉਹਦਾ ਮੂੰਹ ਬੰਦ ਕਰਨ ਦੀ ਗੱਲ ਕੀਤੀ ਜਾਂਦੀ ਹੈ। ਤੁਹਾਡੇ ਦੇਸ਼ ਦਾ, ਗੁਜਰਾਤ ਦਾ ਜੰਪਲ ਜਿਹੜਾ ਮਮਦਾਨੀ ਹੈ, ਉਹ ਇੱਕ ਮੇਅਰ ਦਾ ਕੈਂਡੀਡੇਟ ਬਣਿਆ ਹੈ। ਅਜੇ ਕੈਂਡੀਡੇਟ ਬਣਿਆ, ਉਹਦੀ ਪਾਰਟੀ ਨੇ ਉਹਨੂੰ ਕੈਂਡੀਡੇਟ ਬਣਾਇਆ, ਮੈਜੋਰਟੀ ਨਾਲ ਉਹਦੇ ਪਾਰਟੀ ਵਿੱਚ ਚੋਣ ਹੋਈ ਕਿ ਕਿਹੜਾ ਕੈਂਡੀਡੇਟ ਹੋਣਾ ਚਾਹੀਦਾ ਹੈ। ਨਿਊਯਾਰਕ ਦੇ ਵਿੱਚ ਮੇਅਰ ਚੁਣਿਆ ਜਾਣਾ ਹੈ ਔਰ ਉਹ ਮਮਦਾਨੀ ਨਾਂ ਦਾ ਕੈਂਡੀਡੇਟ ਚੁਣਿਆ ਗਿਆ ਪਾਰਟੀ ਵੱਲੋਂ ਕਿ ਸਾਡਾ ਮੇਅਰ ਲੜੇਗਾ। ਉਹਨੇ ਕੀ ਏਜੰਡਾ ਰੱਖਿਆ ਕਿ ਮੈਂ ਸਭ ਲਈ ਰੁਜ਼ਗਾਰ ਦੀ ਗਰੰਟੀ ਕਰਾਂਗਾ, ਪੈਨਸ਼ਨ ਦੀ ਗਰੰਟੀ ਕਰਾਂਗਾ, ਮੈਂ ਗਰੰਟੀ ਕਰਾਂਗਾ ਸਭ ਲਈ ਸਿਹਤ ਸਹੂਲਤਾਂ ਦੀ, ਮੈਂ ਸਭ ਲਈ ਰਿਹਾਇਸ਼ ਦੀ ਗਰੰਟੀ ਕਰਾਂਗਾ ਜੇ ਤੁਸੀਂ ਮੈਨੂੰ ਮੇਅਰ ਬਣਾਉਂਦੇ ਹੋ ਤਾਂ। ਔਰ ਅਜੇ ਚੋਣਾਂ ਹੋਈਆਂ ਨਹੀਂ, ਲੋਕ ਕਹਿੰਦੇ ਕਿ ਸਾਡਾ ਇਹ ਨੌਜਵਾਨ ਜਿੱਤੇਗਾ। ਛੇ ਸਾਲ ਪਹਿਲਾਂ ਉਹ ਸਿਟੀਜ਼ਨਸ਼ਿਪ ਹੈ ਅਮਰੀਕਾ ਦੀ। ਇੱਕ ਮੇਅਰ ਦੀ ਚੋਣ ਪਿੱਛੇ ਟਰੰਪ ਨੂੰ ਬਿਆਨ ਦੇਣਾ ਪਿਆ ਕਿ ਮੈਂ ਡਿਟੇਨ ਕਰਾਂਗਾ, ਇਹ ਬੰਦਾ ਕਮਿਊਨਿਸਟ ਹੈ, ਕਮਿਊਨਿਸਟਾਂ ਦੀ ਇੱਥੇ ਥਾਂ ਨਹੀਂ ਹੈ, ਇਹ ਲੋਕਾਂ ਨੂੰ ਜਿਹੜਾ ਹੈਗਾ ਉਹ ਪ੍ਰਭਾਵਿਤ ਕਰ ਰਿਹਾ ਹੈ, ਤੂੰ ਲੋਕਾਂ ਨੂੰ ਚੇਤਨ ਕਰ ਰਿਹਾ ਹੈ, ਇਸ ਕਰਕੇ ਮੈਂ ਚੋਣ ਵੀ ਕਰਨ ਤੋਂ, ਲੜਨ ਤੋਂ ਰੋਕਾਂਗਾ। ਉਹਨੇ ਕਿਹਾ ਕੋਈ ਗੱਲ ਨਹੀਂ। ਉਹ ਚੋਣ ਤਾਂ ਲੜ ਰਿਹਾ ਨਿਊਯਾਰਕ ਵਿੱਚ, ਉਹਦਾ ਸਾਡੇ ਨਾਲ ਕੀ ਸੰਬੰਧ ਹੈ? ਸੰਬੰਧ ਹੈ, ਇਹ ਵੀਹ ਸੌ ਪੱਚੀ ਦਾ ਜਿਹੜਾ ਸਾਲ ਹੈ, ਇਹ ਨਿਰਣਾਇਕ ਸਾਲ ਜੇ, ਫੈਸਲਾ ਕੁਨ ਸਾਲ ਜੇ, ਤੁਹਾਡੇ ਹੱਥ ਵਿੱਚ ਹੈ, ਤੁਸੀਂ ਸਭ ਕੁਝ ਬਦਲ ਸਕਦੇ ਹੋ। ਮਤ ਕਹੋ ਵੀ ਅਸੀਂ ਥੋੜੇ ਜਣੇ ਆਏ ਹਾਂ, ਪਰ ਜੇ ਤੁਹਾਡੀ ਰੋਸ਼ਨੀ ਵੱਡੀ ਹੋਏਗੀ, ਤੁਹਾਡਾ ਬਲਬ ਵੱਡਾ ਹੋਏਗਾ, ਤੁਹਾਡੇ ਵਿਚਾਰ ਵੱਡੇ ਹੋਣਗੇ, ਤਾਂ ਤੁਸੀਂ ਆਟੋਮੈਟਿਕਲੀ ਛੜੱਪੇ ਮਾਰ ਕੇ ਸੋਸ਼ਲ ਮੀਡੀਆ ਦੀ ਅੱਜ ਦੀ ਗੱਲ ਉਹ ਦੁਨੀਆ ਵਿੱਚ ਫੈਲ ਜਾਂਦੀ ਹੈ। ਉਹਨੇ ਨਵਾਂ ਸੁਨੇਹਾ ਦਿੱਤਾ ਹੈ ਜਿਹੜਾ ਟਰੰਪ ਤੋਂ ਨਹੀਂ ਡਰ ਰਿਹਾ।
ਉਹ ਭਗਵੰਤ ਮਾਨ ਤੋਂ ਕਾਹਦਾ ਡਰਨਾ ਜਿਹੜਾ ਕਹਿੰਦਾ ਮੁਲਾਜ਼ਮ ਜੇਕਰ ਤੁਸੀਂ ਹੜਤਾਲ ਕਰੋਗੇ ਤੁਹਾਨੂੰ ਸਸਪੈਂਡ ਕਰ ਦਿਆਂਗਾ, ਟਰਮੀਨੇਟ ਕਰ ਦਿਆਂਗਾ, ਕੋਈ ਪਰਵਾਹ ਨਹੀਂ ਹੈ। ਉਹ ਕਰ ਦੇਵੇ, ਉਹ ਲੋਕ ਤੁਹਾਡੇ ਨਾਲ ਖੜਨਗੇ। ਮੋਦੀ ਸਾਹਿਬ ਕਹਿੰਦੇ ਨੇ ਮੈਂ ਉਹ ਕਰ ਦਿਆਂਗਾ, ਕੁਝ ਨਹੀਂ ਕਰ ਸਕਦੇ, ਪਰ ਜੇ ਤੁਸੀਂ ਹਿੱਕ ਤਾਣ ਕੇ ਅੱਗੇ ਖੜ ਜਾਓਗੇ, ਮੈਨੂੰ ਉਮੀਦ ਹੈ ਕਿ ਜਿੰਨੀਆਂ ਵੀ ਤੁਸੀਂ ਲੜਾਈਆਂ ਲੜ ਰਹੇ ਹੋ ਉਸ ਪਾਸੇ ਜਿੱਤਣ ਵਾਲੇ ਪਾਸੇ ਜਾਵਾਂਗੇ। ਪਰ ਬਿਨਾਂ ਲਾਮਬੰਦੀ ਤੋਂ, ਬਿਨਾਂ ਨਵੇਂ ਪੈਦਾ ਕੀਤੇ ਤੋਂ ਕੁਦਰਤ ਦੇ ਨੇਮ ਨੂੰ ਨੇ ਅਪਣਾਓਗੇ ਨਾ, ਪੁਰਾਣੇ ਨੇ ਜਗ੍ਹਾ ਛੱਡਣੀ ਹੈ, ਨਵੇਂ ਨੇ ਲੈਣੀ ਹੈ। ਪੋਤੇ ਪੋਤਰੀਆਂ ਨੂੰ ਕਹੋ ਨਹੀਂ ਤੂੰ ਤਾਂ ਲੋਹੇ ਦੇ ਜਹਾਜ਼ ਦੇ ਲੋਹੇ ਦੇ ਖੰਭਾਂ ਤੇ ਬਾਹਰ ਉੱਡ ਜਾ, ਤੇ ਆ ਇੱਥੋਂ ਦੀ ਸਾਂਭ ਸੰਭਾਲ ਗਰੀਬ ਗੁਰਬੇ ਦੀ ਇਹ ਇਹਨਾਂ ਕਰਨੀ ਹੈ ਵੀ ਤੁਹਾਡੇ ਪੋਤੇ ਪੋਤਰੀਆਂ ਤਾਂ ਬਾਹਰ ਜਾਣ ਤੇ ਆ ਬਾਕੀ ਵਾਲੇ ਬੇਲੀ ਲੜਦੇ ਫਿਰਨ। ਕਿਉਂ ਨਾ ਜ਼ਿੰਮੇਵਾਰੀ ਸਮਝਾ ਸੰਭਾਲੋ। ਜੇਕਰ ਰਾਜਕੁਮਾਰ ਜੀ ਸਾਨੂੰ ਬੁਲਾ ਸਕਦੇ ਨੇ ਕਿ ਸਾਡੇ ਕੋਲੋਂ ਨੌਜਵਾਨ ਲਓ, ਬਾਕੀ ਕਿਉਂ ਨਾ ਸੱਦਣ ਵੀ। ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਆਓ ਆਪਾਂ ਰਲ ਮਿਲ ਕੇ ਇਸ ਮੈਦਾਨ ਨੂੰ ਜਿੱਤਾਂਗੇ। ਸਾਨੂੰ ਆਸ ਹੈ, ਆਸ ਤੇ ਆਪਣਾ ਕੰਮ ਕਾਰ ਛੱਡ ਕੇ ਆ ਸਾਰੇ ਤੁਰੇ ਫਿਰਨੇ, ਐਵੇਂ ਨਹੀਂ, ਇਹ ਨਹੀਂ ਵੀ ਐਵੇਂ ਪਤਾ ਨਹੀਂ ਤੁਰੇ ਫਿਰਨੇ ਐ। ਕੌਂਸ਼ੀਅਸ ਮਾਈਂਡ ਦੇ ਨਾਲ ਤੁਰ ਰਹੇ ਹੈ। ਸਾਨੂੰ ਆਸ ਹੈ ਕਿ ਸਾਡੇ ਗੁਰੂਆਂ ਨੂੰ, ਸ਼ਹੀਦਾਂ ਨੂੰ ਇੰਨੇ ਤਸੀਹੇ ਦਿੱਤੇ ਗਏ, ਫਿਰ ਵੀ ਪਿੱਛੇ ਨਹੀਂ ਮੁੜੇ ਸੀ। ਅੱਜ ਤਸੀਹੇ ਦੇਣ ਵਾਲਾ ਗੋਲੀਆਂ ਬੰਦੂਕਾਂ ਵਾਲਾ ਨਹੀਂ ਹੈ, ਅੱਜ ਤਾਂ ਸਿਸਟਮ ਹੈ ਵੋਟ ਵਾਲਾ, ਤੇ ਵੋਟ ਦੇ ਸਿਸਟਮ ਦੇ ਵਿੱਚ ਲੋਕ ਪਲਟੀ ਮਾਰ ਦਿੰਦੇ ਨੇ। ਆ ਜਿਹੜੇ ਬੇਲੀ ਆਮ ਮੂੰਹ ਵਾਲੇ ਨੇ, ਖਾਸ ਖੁਸ ਵਾਲੇ, ਸਾਰਿਆਂ ਨੇ ਸੌਂ ਜਾਣਾ ਹੈ ਕਿਉਂਕਿ ਉਹਨਾਂ ਨੇ ਕੁਝ ਨਹੀਂ ਕੀਤਾ। ਤੁਸੀਂ ਜਿੱਤਣਾ ਹੈ, ਹਮੇਸ਼ਾ ਜਿੱਤ ਜਿਹੜੀ ਲੋਕਾਂ ਦੀ ਹੁੰਦੀ ਹੈ। ਤੁਸੀਂ ਟਾਈਮ ਦਿੱਤਾ, ਮੈਂ ਥੋੜਾ ਜਿਹਾ ਵੱਧ ਟਾਈਮ ਲੈ ਲਿਆ, ਉਹਦੇ ਲਈ ਮਾਫੀ, ਪਰ ਮੈਨੂੰ ਆਸ ਹੈ, ਮੈਂ ਵਾਰ-ਵਾਰ ਬਜ਼ੁਰਗਾਂ ਨੂੰ ਕਹਿ ਰਿਹਾ, ਮੈਂ ਉਡੀਕ ਕਰਾਂਗਾ ਇਸ ਫੋਨ ਤੋਂ ਕਿ ਕਿਹੜੇ-ਕਿਹੜੇ ਸਾਡੇ ਬਜ਼ੁਰਗ ਸਾਥੀਆਂ ਨੇ ਸਾਨੂੰ ਸੱਦਾ ਦਿੱਤਾ। ਅਗਲੇ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਅਸੀਂ ਉਹਨਾਂ ਦਾ ਰਿਗਾਰਡ ਕਰਾਂਗੇ ਕਿ ਇਹਨਾਂ ਸਾਥੀਆਂ ਨੇ ਸਾਨੂੰ ਕਿਹਾ ਹੈ ਕਿ ਆਓ ਨੌਜਵਾਨੋ, ਅਸੀਂ ਤੁਹਾਡਾ ਸਹਿਯੋਗ ਕਰਾਂਗੇ। ਬਹੁਤ ਬਹੁਤ ਧੰਨਵਾਦ। ਇਨਕਲਾਬ ਜਿੰਦਾਬਾਦ।